ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਕਿਸਾਨ ਟਰੈਕਟਰ ਸੇਲ ਪਰਚੇਜ ਦਿਲਪ੍ਰੀਤ ਸਿੰਘ ਜੱਗਾ ਸੇਖੋਂ ਬਾਈ ਕੋਲੇ। ਤੇ ਬਾਈ ਕੋਲੇ ਟਰੈਕਟਰ ਹੁੰਦੇ ਆ ਪੂਰੇ ਘੈਂਟ ਘੈਂਟ। ਤੇ ਬਾਈ ਨਾਲ ਥੋੜੀ ਕਰਾਉਂਦੇ ਆ ਗੱਲਬਾਤ। ਤੇ ਆ ਖੜਾ ਸਟੈਂਡਰਡ, ਤੇ ਸਾਰੇ ਟਰੈਕਟਰਾਂ ਬਾਰੇ ਬਾਈ ਤੋਂ ਪੁੱਛਾਂਗੇ ਆਪਾਂ, ਤੇ ਬਾਈ ਨਾਲ ਥੋੜੀ ਕਰਾਉਂਦੇ ਆ ਗੱਲਬਾਤ। ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ ਭੁੱਲਰ ਸਾਹਿਬ, ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਜੀ।
ਤੇ ਕਿਹੜੇ ਕਿਹੜੇ ਟਰੈਕਟਰ ਆਪਣੇ ਕੋਲ ਜੀ?
ਆਪਣੇ ਕੋਲ ਟਰੈਕਟਰ ਤਕਰੀਬਨ ਬਾਈ ਚੌਦਾਂ ਪੰਦਰਾਂ ਟਰੈਕਟਰ ਹੁੰਦੇ ਆ।
ਹਾਂਜੀ।
ਕੁਝ ਟਰੈਕਟਰ ਆਪਣੇ ਇੱਥੇ ਸ਼ੋਰੂਮ ਤੇ ਹੁੰਦੇ ਆ, ਕੁਝ ਟਰੈਕਟਰ ਆਪਣੇ ਘਰੇ ਹੁੰਦੇ ਆ।
ਹਾਂਜੀ। ਹਾਂਜੀ ਹਾਂਜੀ।
ਪਿੰਡ ਆਪਣਾ ਗਿਆਨਾ ਹੈ, ਤਹਿਸੀਲ ਤਲਵੰਡੀ ਸਾਬੋ ਹੈ।
ਹਾਂਜੀ।
ਇਹ ਸ਼ੋਰੂਮ ਹੈਗਾ ਆਪਣਾ ਮੰਡੀ ਕਾਲਿਆਂ ਵਾਲੀ, ਜ਼ਿਲ੍ਹਾ ਸਰਸਾ, ਤਲਵੰਡੀ ਸਾਬੋ ਤੋਂ ਵੀਹ ਬਾਈ ਕਿਲੋਮੀਟਰ ਦੂਰੀ ਤੇ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਰਦੂਲਗੜ੍ਹ ਤੋਂ ਵੀ ਤੀਹ ਕਿਲੋਮੀਟਰ ਰਹਿ ਜਾਂਦਾ, ਡੱਬਵਾਲੀ ਤੋਂ ਵੀ ਤੀਹ ਕਿਲੋਮੀਟਰ ਰਹਿ ਜਾਂਦਾ।
ਹਾਂਜੀ।
ਨੇੜੇ ਸੋਨਾਲੀਕਾ ਏਜੰਸੀ ਹੈ।
ਠੀਕ ਹੈ ਜੀ।
ਕਿਸਾਨ ਟਰੈਕਟਰ ਸੇਲ ਪਰਚੇਜ।
ਡੱਬਵਾਲੀ ਰੋਡ ਤੇ ਆਣਾ ਜੀ?
ਹਾਂਜੀ ਹਾਂਜੀ, ਨਜ਼ਦੀਕ ਦਾਣਾ ਮੰਡੀ ਹੈ, ਸੋਨਾਲੀਕਾ ਏਜੰਸੀ ਹੈ ਜੀ।
ਠੀਕ ਹੈ ਜੀ। ਹਾਂਜੀ। ਤੇ ਆਪਣੇ ਇਹ ਸਟੈਂਡਰਡ ਬਾਰੇ ਦੱਸੋ ਜੀ।
ਇਹ ਹੈਗਾ ਬਾਈ ਜੀ ਦੋ ਹਜ਼ਾਰ ਤੇਈ ਮਾਡਲ,
ਦੋ ਹਜ਼ਾਰ ਤੇਈ ਮਾਡਲ।
ਚੌਵੀ ਦੀ ਆਰ ਸੀ ਹੈ ਇਹਦੀ, ਤਿੰਨ ਸੌ ਘੰਟੇ ਚੱਲੇਗਾ, ਸਾਰਾ ਜੈਨੂਅਨ ਟਰੈਕਟਰ ਨਾਲ ਦੇ ਟਾਇਰ ਟੂਰ ਹੈ, ਥ੍ਰੀ ਸਪੀਡ ਹੈ ਟਰੈਕਟਰ, ਪੀ ਵੀ ਇਕੱਤੀ ਮਾਨਸਾ ਦਾ ਨੰਬਰ ਹੈ।
ਹਾਂਜੀ। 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 ਪੀ ਵੀ ਇਕੱਤੀ ਮਾਨਸਾ ਦਾ।
ਹਾਂ, ਪੰਜਾਬ ਨੰਬਰ ਵੀ।
ਠੀਕ ਹੈ। ਇੰਜਨ ਗੇਅਰ ਦੀ ਫੁੱਲ ਗਾਰੰਟੀ?
ਹਾਂ ਹਾਂ, ਨਵਾਂ ਟਰੈਕਟਰ ਆ ਬਾਈ, ਤਿੰਨ ਸੌ ਘੰਟੇ ਚੱਲਿਆ।
ਠੀਕ ਹੈ ਜੀ।
ਟਰੈਕਟਰ ਦਾ ਰੇਟ ਹੈਗਾ ਗਾ ਪੰਜ ਲੱਖ ਤੇ ਸੱਠ ਹਜ਼ਾਰ ਰੁਪਈਆ ਜੀ।
ਪੰਜ ਲੱਖ ਸੱਠ ਹਜ਼ਾਰ।
ਹਾਂਜੀ ਹਾਂਜੀ, ਟਰੈਕਟਰ ਦੇ ਦਾਂਗੇ ਬਾਈ ਪੰਜ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ।
ਕਿੰਨੇ ਦਾ ਛੱਡ ਦਾਂਗੇ ਆਪਾਂ ਜੀ? ਪੰਜ ਪੈਂਤੀ ਦਾ।
ਹਾਂ, ਜਾਇਜ਼ ਰੇਟ ਹੀ ਹੈ ਬਾਈ ਆਪਣਾ।
ਠੀਕ ਹੈ ਜੀ। ਅੱਗੇ ਆ ਗਿਆ ਆਪਣੇ ਕੋਲ ਛੱਤੀ ਸੌ ਹੈ ਨਾ ਜੀ?
ਛੱਤੀ ਸੌ ਫੋਰਡ ਪਚਾਨਵੇਂ ਮਾਡਲ ਹੈ, ਹਰਿਆਣਾ ਨੰਬਰ ਹੈ, ਪਿਛਲੇ ਟਾਇਰ ਚਾਲੀ ਕੁ ਪੈਸੇ, ਅਗਲੇ ਡਾਊਨ ਹੀ ਹੈ।
ਛੱਤੀ ਸੌ ਫੋਰਡ। ਹਾਂਜੀ। ਠੀਕ ਹੈ ਜੀ। ਹਾਂਜੀ।
ਡੰਡਾ ਫੱਟੀ ਟਰੈਕਟਰ ਦੇ ਸਾਰਾ ਸਮਾਨ ਨਾਲ ਹੈ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਇੱਕ ਲੱਖ ਤੇ ਪੰਦਰਾਂ ਹਜ਼ਾਰ।
ਇੱਕ ਲੱਖ ਪੰਦਰਾਂ ਹਜ਼ਾਰ। ਕਿੰਨੇ ਦਾ ਕਿੰਨੇ ਦਾ ਛੱਡ ਦਾਂਗੇ?
ਹੂੰ ਮਗਾੜ।
ਆ ਮਗਰੈੜ ਤਾਂ ਪਲਾਸਟਿਕ ਵਾਲੇ ਹੈ ਨਾ ਜੀ?
ਹਾਂ, ਇਹ ਪਲਾਸਟਿਕ ਦੇ ਵੇਟ ਜੀ, ਮਗਰਾੜ ਮੂੜ ਵਧੀਆ ਜੈਨੂਅਨ ਲੱਗੇ।
ਆ ਆ ਵੇਟ।
ਇਹਦਾ ਪਲਾਸਟਿਕ ਦੇ ਲੱਖ
ਹਾਂਜੀ। ਇਹ ਕਿ ਇਹ ਕਿੰਨੇ ਦਾ ਦੇ ਦਾਂਗੇ ਆਪਾਂ ਜੀ?
ਇਹ ਪੂਰੇ ਲੱਖ ਦਾ ਦੇ ਦਾਂਗੇ ਜੀ।
ਇੱਕ ਲੱਖ ਦਾ।
ਹਾਂਜੀ,
ਠੀਕ ਹੈ ਜੀ। ਹਰਿਆਣਾ ਨੰਬਰ ਹੈ ਨਾ ਜੀ?
ਹਰਿਆਣਾ ਬਾਈ ਇਹਦਾ।
ਠੀਕ ਹੈ ਜੀ। ਤੇ ਅੱਗੇ ਆ ਗਿਆ ਆਪਣੇ ਕੋਲੇ ਚੈਂਪੀਅਨ।
ਚੈਂਪੀਅਨ
ਤੇ ਆ ਫੋਰਡ ਵੀ ਪੂਰਾ ਘੈਂਟਾ ਭਰਾ ਮੇਰੇ, ਜੇ ਕਿਸੇ ਨੇ ਲੈ ਜਾਣਾ ਹੋਵੇ।
ਇਹ ਉਨਤਾਲੀ ਵਾਲਾ ਜੀ, ਦੋ ਹਜ਼ਾਰ ਸੱਤ ਮਾਡਲ ਹੈ।
ਅੱਛਾ ਜੀ। ਠੀਕ ਹੈ ਜੀ।
ਅਗਲੇ ਟਾਇਰ ਹੈਗੇ ਅੱਸੀ ਕੁ ਪੈਸੇ ਜੀ, ਬੈਕ ਟਾਇਰ ਹੈਗੇ ਅੱਧੇ।
ਹਾਂਜੀ।
ਇਹ ਬਾਈ ਸਾਰਾ ਜੈਨੂਅਨ ਟਰੈਕਟਰ ਹੈ, ਮਗਰਾੜ ਮੂਡ ਦਿਖਾ ਦੇ ਬਾਈ।
ਹਾਂ ਹਾਂ, ਸਾਰਾ ਓਰੀਜਨਲ ਹੈ ਜੀ।
ਹਾਂ ਬਾਈ, ਟੂਪਾਂ ਤੇ ਚਾਬੀ ਵੀ ਨਹੀਂ ਲੱਗੀ ਟਰੈਕਟਰ ਦੇ, ਸਾਰਾ ਜੈਨੂਅਨ ਪਿਆ, ਮਗਰਾੜ ਮੂਡ ਨਾਲ ਦੇ ਦੁੱਧਰ ਦੇ ਪਏ ਆ।
ਠੀਕ ਹੈ ਜੀ। ਹਾਂ। ਹਾਂਜੀ, ਸਾਰਾ ਓਰੀਜਨਲ ਹੈ ਜੀ।
ਇੰਜਨ ਗੇਅਰ ਦਾ ਟਰੈਕਟਰ ਆਪਣਾ ਹਰ ਇੱਕ ਹੀ ਚੰਗਾ ਮਿਲੂਗਾ, ਡੰਡਾ ਫੱਟੀ ਸਭ ਨਾਲ ਸਮਾਨ, ਅਸੈਸਰੀ ਪੂਰੀ ਮਿਲੂਗੀ, ਕਾਗਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੈ।
ਠੀਕ ਹੈ। ਠੀਕ ਹੈ ਜੀ। ਤੇ ਠੀਕ ਹੈ। ਇਹ ਕਿਹੜਾ ਮਾਡਲ ਹੈ ਜੀ?
ਇਹ ਸੱਤ ਮਾਡਲ ਹੈ ਜੀ, ਉਨਤਾਲੀ ਵਾਲਾ ਜੀ।
ਦੋ ਹਜ਼ਾਰ ਸੱਤ ਮਾਡਲ, ਉਨਤਾਲੀ ਵਾਲਾ।
ਤੇ ਇਹਦੀ ਡਿਮਾਂਡ ਮੁੜ ਗਈ ਹੈ?
ਇਹਦੀ ਹੈਗੀ ਜੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ।
ਇੱਕ ਲੱਖ ਪਚਾਨਵੇਂ ਹਜ਼ਾਰ।
ਹਾਂਜੀ ਹਾਂ।
ਕਿੰਨੇ ਦਾ ਛੱਡ ਦਾਂਗੇ?
ਮੈਂ ਆਪਾਂ ਜਾਇਜ਼ ਹੀ ਰੇਟ ਰੱਖਦੇ ਆ ਵੱਡੇ ਭਾਈ, ਮੰਨ ਲਾ ਫਾਲਤੂ ਰੇਟ ਨਹੀਂ ਰੱਖਦੇ ਵੀ ਵਪਾਰੀ ਭਾਈ ਵੀ ਆਪਣੇ ਤੋਂ ਲੈ ਜਾਂਦਾ, ਵੈਸੇ ਆਪਣਾ ਰੇਟ ਜਾਇਜ਼ ਹੀ ਹੁੰਦਾ ਬਾਈ।
ਅੱਛਾ ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਹਰਿ
ਆਪਣੇ ਤੇ ਕੋਈ ਖਰਚਾ ਨਹੀਂ ਪੈਂਦਾ ਬਾਈ, ਜੇ ਕੋਈ ਬੰਦਾ ਸਿੱਧਾ ਵੀ ਆਉਂਦਾ, ਕੋਈ ਦਲਾਲੀ ਨਹੀਂ, ਕੋਈ ਹੋਰ ਨਹੀਂ, ਰਸੀਦ ਆਪਣੀ ਮਿਲੂਗੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਇਹ ਇਹ ਐਚ ਆਰ ਹੀ ਹੈ ਨਾ?
ਐਚ ਆਰ ਆਈ ਹੈ।
ਠੀਕ ਹੈ ਜੀ। ਅੱਗੇ ਆ ਗਿਆ ਆਪਣੇ ਕੋਲੇ ਚਾਰ ਸੌ ਉਨਤਾਲੀ ਵਾਲਾ।
ਹਾਂਜੀ ਹਾਂ।
ਪਾਵਰ ਟਰੈਕ ਬਾਈ ਦਾ ਜੀ।
ਇਹ ਪਾਵਰ ਟਰੈਕ ਹੈ ਵੈਲੂ ਮੈਕਸ ਡੀਜ਼ਲ ਸੇਵਰ ਵਾਲਾ।
ਹਾਂਜੀ ਹਾਂਜੀ। ਟਾਇਰ ਕਿੰਨੇ ਕੁ ਇਹਦੇ?
ਇਹ ਨਵੇਂ ਟਾਇਰ ਹੈ ਜੀ ਚਾਰੇ, ਅਗਲੇ ਵੀਹ ਕਿੱਲੇ ਦੇ, ਪਿਛਲੇ ਦੇ ਕਿੱਲੇ ਦੇ, ਤਾਂ ਬਿਲਕੁਲ ਹੀ ਨਵੇਂ ਨੇ।
ਚਾਰੇ ਨਵੇਂ ਵਰਗੇ। ਹਾਂਜੀ। ਇਹ ਵੀ ਸਾਰਾ ਜੈਨੂਅਨ ਹੈ ਨਾ ਜੀ?
ਜੈਨੂਅਨ ਹੈ ਜੀ ਸਾਰਾ।
ਹਾਂ, ਪੂਰਾ ਸਾਰਾ ਟਰੈਕਟਰ।
ਪੰਦਰਾਂ ਮਾਡਲ ਹੈ ਜੀ।
ਹਾਂਜੀ।
ਇਹ ਪੰਜਾਬ ਨੰਬਰ ਹੈ ਜੀ, ਪੀ ਜਲਾਲਾਬਾਦ ਦਾ।
ਪੰਜਾਬ ਨੰਬਰ ਹੈ ਇਹ। ਠੀਕ ਹੈ ਜੀ। ਜਲਾਲਾਬਾਦ ਦਾ ਨੰਬਰ ਹੈ ਭਰਾ ਮੇਰੋ। ਤੇ ਪੂਰਾ ਘੈਂਟ ਟਰੈਕਟਰ ਆ, ਸਾਰਾ ਓਰੀਜਨਲ ਹੈ ਵੀ, ਹਨਾ ਜੀ?
ਹਾਂਜੀ ਹਾਂਜੀ, ਅਸੈਸਰੀ ਸਾਰੀ ਇਹਦੇ ਨਾਲ।
ਤੇ ਡਿੱਕ ਡੁੱਕ ਜਿਹਾ ਵਿੱਚ ਹੀ ਹੈ ਸਾਰਾ ਕੁਝ।
ਹਾਂ, ਵਿੱਚ ਹੀ ਹੈ ਵੀਰੇ।
ਇਹ ਹੋਰ ਹੀ ਪ੍ਰਕਾਰ ਦਾ ਡਿੱਕ ਜਿਹਾ ਹਨਾ।
ਇਹ ਫਿਟਿੰਗ ਹੀ ਵਧੀਆ ਹੋਈ ਹੈ ਜੀ।
ਹਾਂ, ਫਿਟਿੰਗ ਵਿੱਚ ਆ ਗਈ ਜਮਾ ਇਹਦੇ।
ਹਾਂ ਹਾਂ, ਮੋਬਾਈਲ ਦੇ ਨਾਲ
ਹਾਂ, ਆਹ ਹੁੱਡ ਜਿਹਦੇ ਵਿੱਚ ਆ ਗਈ ਫਿਟਿੰਗ।
ਹਾਂਜੀ ਹਾਂਜੀ।
ਪੂਰਾ ਘੈਂਟ ਟਰੈਕਟਰ ਆ ਭਰਾ ਮੇਰਾ। ਤੇ ਇਹ
ਨਾ ਬੈਠਣ ਦੀ ਦਿੱਕਤ ਆਉਂਦੀ ਕੋਈ ਨਾ ਹੋਰ ਵਗੈਰਾ ਹੋਰ ਮਿਲਦਾ ਕੋਈ, ਇਹ ਸ਼ੌਂਕ ਨਾਲ ਲਵਾਇਆ ਹੋਇਆ ਬੰਦੇ ਨੇ।
ਠੀਕ ਹੈ ਜੀ, ਪੰਜਾਬ ਨੰਬਰ ਆ
ਹਾਂ।
ਇਹਦੀ ਡਿਮਾਂਡ ਮੂੜੀ?
ਇਹਦੀ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਜੀ।
ਤਿੰਨ ਤੀਹ। ਕਿੰਨੇ ਦਾ ਛੱਡ ਦਾਂਗੇ?
ਤਿੰਨ ਲੱਖ ਦਾ ਦੇ ਦੇਂਗੇ ਜੀ।
ਤਿੰਨ ਲੱਖ।
ਹਾਂਜੀ।
ਤੇ ਡੰਡਾ ਫੱਟੀ ਸਦਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ ਨਾ?
ਹਾਂ, ਸਾਰਾ ਉਹ ਮਿਲੂਗਾ ਬਾਈ, ਉਹ ਤਾਂ ਬੇਫਿਕਰ।
ਠੀਕ ਠੀਕ ਹੈ ਜੀ। ਅੱਗੇ ਆ ਗਿਆ ਆਪਣੇ ਕੋਲੇ ਆਹ ਆਈਸ਼ਰ ਚਾਰ ਸੌ ਪਚਾਸੀ, ਇਹ ਦੋ ਹਜ਼ਾਰ ਪੰਦਰਾਂ ਮਾਡਲ।
ਚਾਰ ਸੌ ਪਚਾਸੀ ਹੈ ਜੀ। ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਠੀਕ ਹੈ।
ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ ਹੈ ਜੀ।
ਹਾਂਜੀ।
ਅਗਲੇ ਨਵੇਂ ਟਾਇਰ ਹੈ, ਪਿਛਲੇ ਟਾਇਰ ਨਾਲ ਦੇ ਜੀ।
ਹਾਂਜੀ।
ਮੁੱਲ ਇਹਦਾ ਤਿੰਨ ਲੱਖ ਹੈ ਜੀ।
ਤਿੰਨ ਲੱਖ। ਇਹ ਹਰਿਆਣਾ ਕਿ ਪੰਜਾਬ ਹੈ ਜੀ?
ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਆ ਭਰਾ।
ਤਿੰਨ ਲੱਖ ਦੇ ਇਹਦੇ ਲੋਨ ਹੋ ਜੂਗਾ ਜੀ।
ਅੱਛਾ, ਲੋਨ ਹੋ ਜੂਗਾ ਤਿੰਨ ਲੱਖ।
ਹਾਂਜੀ।
ਠੀਕ ਹੈ ਜੀ। ਕਿਹੜਾ ਮਾਡਲ ਦੱਸਿਆ ਜੀ?
ਦੋ ਹਜ਼ਾਰ ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ। ਤੇ ਕਿੰਨੇ ਦਾ ਛੱਡ ਦਾਂਗੇ ਜੀ?
ਇਹ ਦੇ ਦੇ ਦੋ ਲੱਖ ਅੱਸੀ ਹਜ਼ਾਰ ਦਾ ਜੀ।
ਦੋ ਲੱਖ ਅੱਸੀ ਹਜ਼ਾਰ ਦਾ। ਠੀਕ ਹੈ ਜੀ।
ਇਹ ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਹੈ। ਅੱਗੇ ਆ ਠੀਕ ਹੈ ਜੀ।
ਐਨ ਓ ਸੀ ਕਟਾ ਕੇ ਦੇ ਦੇਂਗੇ ਜੀ।
ਅੱਗੇ ਆ ਗਿਆ ਆਪਣੇ ਕੋਲ ਛੱਤੀ ਤੀਹ। ਇਹ ਪੰਜਾਬ ਆਈ ਹੈ ਨਾ?
ਹਾਂ ਜੀ, ਪੀ ਬੀ ਗਿਆਰਾਂ ਪਟਿਆਲੇ ਦਾ ਨੰਬਰ ਹੈ ਜੀ।
ਪੰਜਾਬ ਨੰਬਰ ਆ, ਪੀ ਵੀ ਗਿਆਰਾਂ ਪਟਿਆਲਾ।
ਹਾਂਜੀ, ਥ੍ਰੀ ਸਪੀਡ ਹੈ ਜੀ।
ਠੀਕ ਹੈ ਜੀ। ਥ੍ਰੀ ਸਪੀਡ।
ਅਗਲੇ ਟਾਇਰ ਹੈਗੇ ਆ ਨੱਬੇ ਪੈਸੇ ਸੀਗੇ ਜੀ, ਅੱਸੀ ਨੱਬੇ ਪੈਸੇ ਟਾਇਰ ਹੈ ਜੀ।
ਅਗਲੇ ਕਿੰਨੇ ਕੁ ਜੀ? ਹਾਂ, ਤੇ ਆਹ ਤਾਂ ਨਵੀਂ ਹੈ ਜਮਾ।
ਆਹ ਐਮ ਆਰ ਐਫ ਜਮਾ ਨਵੇਂ ਹੈ ਜੀ, ਇਹ ਆਪਾਂ ਆਪ ਪਾਏ ਹੈ ਜੀ।
ਹਾਂ, ਪੂਰਾ ਸੋਹਣਾ ਟਰੈਕਟਰ ਹੈ।
ਥ੍ਰੀ ਸਪੀਡ ਹੈ ਜੀ।
ਤੇ ਇਹਦੀ ਸਦਰੀ?
ਇਹਦੇ ਨਾਲ ਘੋੜਾ ਬੰਪਰ ਦੇ ਦਾਂਗੇ ਜੀ, ਛਤਰੀ ਦੇ ਦਾਂਗੇ।
ਠੀਕ ਹੈ ਜੀ। ਇੱਕ ਘੋੜਾ ਬੰਪਰ ਦੇ ਦੇਂਗੇ, ਇੱਕ ਛਤਰੀ।
ਹਾਂਜੀ ਹਾਂ।
ਠੀਕ ਹੈ ਜੀ। ਇਹ ਡਿਮਾਂਡ ਮੁੜ ਗਈ ਹੈ ਜੀ?
ਇਹ ਵੀ ਹੈਗੀ ਚਾਰ ਪਝੱਤਰ ਜੀ।
ਚਾਰ ਪਝੱਤਰ। ਕਿੰਨੇ ਦਾ ਛੱਡ ਦਾਂਗੇ ਫਿਰ ਆਪਾਂ?
ਚਾਰ ਸਾਢੇ ਚਾਰ ਦਾ ਦੇ ਦਾਂਗੇ।
ਸਾਢੇ ਚਾਰ ਦਾ। ਬਾਈ ਕਹਿੰਦਾ ਸਾਢੇ ਚਾਰ ਦਾ ਦੇ ਦੇਂਗੇ। ਨਵੇਂ ਟਾਇਰ ਆ ਭਰਾ ਮੇਰੇ ਮਗਰਲੇ। ਪੂਰਾ ਘੈਂਟ ਟਰੈਕਟਰ ਆ। ਡੰਡਾ ਫੱਟੀ ਛਤਰੀ ਤਾਂ ਮਿਲਣੀ ਮਿਲਣੀ ਹੈ, ਹਨਾ ਜੀ?
ਆਹ ਮਿਲ ਜੂ।
ਤੇ ਅੱਗੇ ਆ ਗਿਆ ਆਪਣੇ ਕੋਲੇ ਸਵਰਾਜ, ਹਨਾ?
ਅੱਠ ਸੌ ਪਚਵੰਜਾ, ਇਹ ਕਿਹੜਾ ਮਾਡਲ ਹੈ ਜੀ?
ਉੱਨੀ ਮਾਡਲ ਹੈ ਜੀ।
ਉੱਨੀ ਮਾਡਲ, ਪੰਜਾਬ ਨੰਬਰ ਹੈ ਜੀ।
ਡਬਲ ਹੀ ਨੰਬਰ ਹੈ ਐਚ ਆਰ ਪੱਚੀ।
ਠੀਕ ਹੈ ਜੀ, ਡੱਬ ਵਾਲੀ ਨੰਬਰ, ਟੂ ਸਪੀਡ ਹੈ ਜੀ।
ਇਹ ਟੂ ਸਪੀਡ ਹੈ ਜੀ। ਵਾਸ਼ ਨਹੀਂ ਕੀਤਾ, ਟਰੈਕਟਰ ਧੋਣ ਵਾਲਾ ਜੀ।
ਹਾਂ, ਬਾਹਰ ਖੜ ਕੇ ਗਰਦਾ ਗੁਰਦਾ ਵਾਹਲਾ ਪਈ ਜਾਂਦਾ ਹਨਾ।
ਹਾਂ, ਕੰਮ ਕੁੰਮ ਤੇ ਚ।
ਟਾਇਰ ਟੂਰ ਇਹਦੇ ਹੈਗੇ ਅੱਸੀ ਪਚਾਸੀ ਪੈਸੇ ਹਨਾ।
ਹਾਂ, ਪਚਾਸੀ ਪੈਸੇ ਟਾਇਰ ਹੈ ਜੀ।
ਹਾਂ, ਪੂਰਾ ਸੋਹਣਾ ਟਰੈਕਟਰ ਹੈ ਵੀ, ਟੈਂਕੀ ਦੇ ਪੰਜ ਸਟਾਰਾਂ ਵਾਲਾ।
ਹਾਂਜੀ।
ਇਹ ਵੀ ਰੀਜਨਲ ਹੀ ਹੈ ਸਾਰਾ ਹਨਾ ਜੀ?
ਹਾਂ ਜੀ ਹਾਂ।
ਸਾਰਾ ਰੀਜਨਲ ਭਰਾ ਮੇਰੇ। ਡੰਡਾ ਫੱਟੀ ਛਤਰੀ ਸਾਰਾ ਕੁਝ ਵੀ ਇਹਦੇ ਨਾਲ ਹੀ ਮਿਲੂਗਾ ਤੁਹਾਨੂੰ।
ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਮੁੜ ਗਈ ਹੈ ਜੀ?
ਸਾਢੇ ਪੰਜ ਲੱਖ ਰੁਪਏ।
ਸਾਢੇ ਪੰਜ ਲੱਖ। ਕਿੰਨੇ ਦਾ ਛੱਡ ਦਾਂਗੇ?
ਇਹ ਦੇ ਦਾਂਗੇ ਪੈਂਤੀ ਦਾ।
ਠੀਕ ਹੈ ਜੀ। ਅੱਗੇ ਆ ਗਿਆ ਆਪਣੇ ਕੋਲੇ ਸਵਰਾਜ, ਫੇਰ ਆ ਗਿਆ ਪੈਂਤੀ ਵਾਲਾ, ਹਰਿਆਣਾ ਨੰਬਰ ਹੈ ਜੀ।
ਹਾਂਜੀ।
ਤੇ ਇਹ ਇਹ ਇੰਜਨ ਗੇਅਰ ਦਾ ਕਿਵੇਂ?
ਇਹਦੇ ਸੱਠ ਪੈਂਹਠ ਪੈਸੇ ਟਾਇਰ ਹੈ ਜੀ।
ਹਾਂਜੀ ਹਾਂਜੀ।
ਨੜਿਨਵੇਂ ਮਾਡਲ ਹੈ ਜੀ, ਵੱਡੇ ਗੇਅਰ ਵਾਲਾ ਜੀ, ਪੰਜ ਗੇਅਰ ਵਾਲਾ ਇਹ।
ਸੁੱਕਾ ਪਿਆ ਹੁੰਦਾ ਟਰੈਕਟਰ ਸਾਰਾ ਹਨਾ।
ਹਾਂ, ਸਾਰਾ ਰੀਜਨਲ ਟਰੈਕਟਰ ਜੀ, ਮਗਰਿਆੜ ਪੇਂਟ ਹੈ ਜੀ ਇਕੱਲੇ।
ਠੀਕ ਆ, ਕੱਲੇ ਮਗਰਾੜ ਪੇਂਟ ਆ, ਹੋਰ ਸਾਰਾ ਰੀਜਨਲ ਆ।
ਹਾਂ, ਬਾਕੀ ਜੈਨੂਅਨ ਟਰੈਕਟਰ ਹੈ ਜਿੰਨਾ ਹੈਗਾ ਗਾ। ਸੁੱਕਾ ਟਰੈਕਟਰ ਜੀ, ਥੱਲੇ ਤੌਂਕਾ ਨਹੀਂ ਡਿੱਗਦਾ।
ਹਾਂ, ਟਰੈਕਟਰ ਪੂਰਾ ਸੋਹਣਾ ਟਰੈਕਟਰ ਪਿਆ, ਮਗਰਾੜਾ ਮੂਰੜਾ ਦਾ ਪੂਰਾ ਸਾਫ ਆ, ਕੱਲੇ ਪੇਂਟ ਹੋਏ ਨੇ ਹਨਾ ਕੱਲੇ।
ਇਕੱਲੇ ਮਗਰਿਆੜ ਪੇਂਟ ਹੈ ਜੀ।
ਹੈ ਤਾਂ ਨਾਲ ਦੀ ਹੈ ਪੇਂਟ ਹਨਾ।
ਹੈ ਨਾਲ ਦੇ ਜੈਨੂਅਨ ਜੀ। ਹਾਂਜੀ।
ਪੂਰਾ ਸੋਹਣਾ ਟਰੈਕਟਰ ਆ ਭਰਾ ਮੇਰੇ, ਡੰਡਾ ਫੱਟੀ ਛਤਰੀ। ਇਹ ਇੱਕੀ ਚਰੀ ਆ ਗਿਆ ਹਨਾ ਜੀ?
ਇੱਕੀ ਜੀਰੀ ਹੈਗਾ ਜੀ।
ਹਾਂ, ਇੱਕੀ ਝੀਰੀ ਆ। ਤੇ ਇਹਦੀ ਡਿਮਾਂਡ ਮੂਡ ਕੀ ਹੈ ਜੀ? ਕਿਹੜਾ ਮਾਡਲ ਹੈ?
ਇਹ ਨੜਿਨਵੇਂ ਮਾਡਲ ਹੈ ਜੀ, ਬਾਹਰ ਪੰਪ, ਵੱਡਾ ਗੇਅਰ ਹੈ ਜੀ।
ਹਾਂ, ਬਾਹਰ ਪੰਪ ਆ ਵੱਡਾ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਹੈ ਜੀ ਇਹਦਾ।
ਇੱਕ ਪਚਵੰਜਾ। ਕਿੰਨੇ ਦਾ ਛੱਡ ਦੇ?
ਪੰਤਾਲੀ ਦਾ ਦੇ ਦਾਂਗੇ ਜੀ।
ਇੱਕ ਪੰਤਾਲੀ ਦਾ। ਠੀਕ ਹੈ ਜੀ। ਇਹ ਤੋਂ ਬਾਅਦ ਫੇਰ ਆ ਗਿਆ ਛੱਤੀ ਤੀਹ ਹੈ ਨਾ ਜੀ?
ਹਾਂਜੀ।
ਛੱਤੀ ਤੀਹ ਆ ਗਿਆ ਭਰਾ ਮੇਰੇ, ਇਹ ਪਲੱਸ ਵਾਲਾ।
ਹਾਂਜੀ, ਇਹ ਅੱਠ ਮਾਡਲ ਹੈ ਜੀ।
ਅੱਠ। ਇਹ ਪਹਿਲਾਂ ਤੁਸੀਂ ਸੱਤ ਨਹੀਂ ਦੱਸਦੇ ਸੀ ਕੱਲ, ਅੱਜ ਤੜਕੇ ਅੱਠ ਮਾਡਲ ਆ।
ਟੂ ਸਪੀਡ ਹੈ ਜੀ। ਨਹੀਂ, ਅੱਠ ਹੀ ਹੈ ਜੀ ਇਹ। ਕ- ਪਹਿਲਾਂ ਗਲਤ ਦੱਸਿਆ ਗਿਆ ਸੀ।
ਹਾਂ, ਉਦੋਂ ਸੱਤ ਦੱਸਿਆ ਸੀ ਹਨਾ। ਅੱਠ ਮਾਡਲ ਆ ਭਰਾ ਮੇਰੇ, ਪੂਰਾ ਸੋਹਣਾ ਟਰੈਕਟਰ ਹੈ ਵੀ। ਤੇ ਇਹਦੀ ਛਤਰੀ ਹੈਗੀ ਨਾਲ ਜੀ?
ਛਤਰੀ ਹੈ ਨਹੀਂ ਇਹਦੇ ਨਾਲ।
ਛਤਰੀ ਹੈ ਨਹੀਂ। ਕਿੰਨਾ ਕੁ ਚੱਲਿਆ ਚੱਲਿਆ ਇਹ ਕਿ?
ਇਹ ਬਈ ਪਿਛਲੇ ਟਾਇਰ ਨਾਲ ਹੈ ਇਹਦੇ, ਨਾਲ ਦੇ ਹੈ।
ਹਾਂਜੀ।
ਤੇ ਬਾਈ ਸੌ ਘੰਟਾ ਚੱਲੇ ਜੀ।
ਅੱਛਾ, ਪਿਛਲੇ ਟਾਇਰ ਨਾਲ ਦੇ ਇਹਦੇ।
ਹਾਂ ਜੀ ਹਾਂ, ਪਹਿਲੇ ਮਾਲਕ ਦੇ ਨਾਂ ਹੀ, ਨਾ ਕਲੱਚ ਖੁੱਲਿਆ, ਨਾ ਕਿਤੇ ਹੋਰ ਚਾਬੀ ਲੱਗੀ ਜੀ।
ਠੀਕ ਹੈ। ਇਹ ਇਹ ਪੰਜਾਬ ਨੰਬਰ ਹੈ ਜੀ?
ਸਾਰਾ ਜੈਨੂਅਨ ਹੈ। ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ ਭਰਾ ਮੇਰੇ। ਤੇ ਇਹਦੀ ਡਿਮਾਂਡ ਮੂਡ ਕੀ ਹੈ ਜੀ?
ਇਹਦੀ ਤਿੰਨ ਵੀਹ ਹੈ ਜੀ।
ਤਿੰਨ ਵੀਹ। ਪੂਰੇ ਤਿੰਨ ਦਾ ਛੱਡ ਦਾਂਗੇ।
ਘੱਟ ਦੇ ਦਾਂਗੇ ਜੀ।
ਅੱਛਾ ਜੀ, ਕਿੰਨੇ ਕੁ ਦਾ?
ਦੇ ਦਾਂਗੇ ਦੋ ਲੱਖ ਤੇ ਅੱਸੀ ਹਜ਼ਾਰ ਦੇ ਦੇ ਦਾਂਗੇ ਜੀ।
ਦੋ ਲੱਖ ਅੱਸੀ ਹਜ਼ਾਰ ਦਾ। ਤੇ ਆਪਣਾ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਸਤਾਨਵੇਂ ਅੱਠ ਸੌ ਦੋ ਜੀ, ਬਵੰਜਾ ਨੌ ਅਠਵੰਜਾ ਜੀ।
ਹਾਂਜੀ। ਠੀਕ ਹੈ ਜੀ।
ਇਹ ਤੋਂ ਇਲਾਵਾ ਆਪਣੇ ਕੋਲੇ ਮੰਨ ਲਾ ਦੋ ਅੱਠ ਸੌ ਪਚਵੰਜਾ ਨਹੀਂ, ਚਾਰ ਮਾਲ, ਇੱਕ ਸੋਲਾਂ ਮਾਲ, ਇੱਕ ਪੈਂਤੀ ਸੋਨਾਲੀਕਾ ਪੰਦਰਾਂ ਮਾਲ ਤੇ ਦੋ ਸੌ ਪੈਂਹਠ ਆ ਸੋਲਾਂ ਮਾਲ ਜੀ, ਪਾਵਰ ਸਟੀਅਰਿੰਗ, ਤੇ ਇੱਕ ਮਹਿੰਦਰਾ ਜੀ ਬਾਨਵੇਂ ਮਾਲ।
ਹਾਂਜੀ। ਅੱਛਾ ਜੀ। ਠੀਕ, ਅੱਛਾ ਜੀ। ਠੀਕ ਹੈ ਜੀ।
ਪੰਜ ਛੇ ਟਰੈਕਟਰ ਆਪਣੇ ਘਰੇ ਨੇ।
ਠੀਕ ਹੈ ਜੀ। ਆਹ ਬਾਈ ਨਾਲ ਬਾਕੀ ਸੰਪਰਕ ਕਰ ਲਿਓ ਜਿਹੜੇ ਟਰੈਕਟਰ ਨਹੀਂ ਦਿਖਾਈ।
ਹਾਂ, ਨੰਬਰ ਦੱਸ ਦਿੰਦਾ ਜੀ ਦੁਬਾਰੇ।
ਹਾਂਜੀ, ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਸੌ ਦੋ ਜੀ, ਬਵੰਜਾ ਨੌ ਅਠਵੰਜਾ।
ਹਾਂਜੀ। ਠੀਕ ਹੈ ਜੀ। ਆਹ ਬਾਈ ਦਾ ਨੰਬਰ ਆ ਭਰਾ ਮੇਰੇ, ਬਾਈ ਨੂੰ ਫੋਨ ਕਰ ਲਿਓ।
ਹਾਂਜੀ,
ਬਾਕੀ ਸਕਰੀਨ 'ਤੇ ਬਾਈ ਦਾ ਨੰਬਰ ਚੱਲੀ ਜਾਂਦਾ। ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਭਰਾ, ਧੰਨਵਾਦ।
ਠੀਕ ਹੈ ਜੀ, ਧੰਨਵਾਦ।